ਹਾਂਜੀ ਦੋਸਤੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਛੋਟਾ ਵੀਰ deep Sahota. ਤੇ ਅੱਜ ਆਪਾਂ ਟਾਈਮ ਹੈਗਾ ਵਾ 6:30 ਵਜੇ ਦਾ ਤੇ ਆਪਾਂ ਜਾਣਾ ਹੁਣ ਗੱਡੀ ਲੈਣ, ਜਸਕਰਨ ਨੂੰ ਜਾਣਾ ਦਵਾਈ ਦਵਾਉਣ ਤੇ ਜਲੰਧਰ ਤੋਂ ਅੱਗੋਂ ਦਵਾਈ ਦਵਾਉਣੀ ਸੀ ਇਹਨੂੰ। ਮੌਸਮ ਪੂਰਾ ਘੈਂਟ ਹੈ ਅੱਜ, ਜਾਂਦੇ ਹਾਂ ਹੁਣ ਗੱਡੀ ਲੈਣ, ਚੱਲਦੇ ਹਾਂ। ਮੌਸਮ ਅਵਰਾਊ ਆ, ਬੱਦਲ ਬਹੁਤ ਜ਼ਿਆਦਾ ਹੋਇਆ ਪਿਆ ਤੇ ਬਸ ਮੀਂਹ ਦੀ ਤਿਆਰੀ ਆ, ਦੇਖ ਸਕਦੇ ਹੋ। ਗੱਡੀ ਲੈਣ ਜਾਂਦੇ ਹਾਂ ਹਵੇਲੀ, ਇਹ ਆਪਣਾ ਪੀਤਾ ਡਾਊਨ ਨਾਲ ਤੇ ਚੱਲਦੇ ਹਾਂ ਹੁਣ ਹਵੇਲੀ ਦਾ। ਮੌਸਮ ਬਹੁਤ ਘੈਂਟ ਆ, ਲੋਕੇਸ਼ਨ ਦੇਖੋ। ਪੀਤਾ ਕਰੀ ਜਾਂਦਾ ਗੱਡੀ ਸਾਫ਼ ਤੇ ਆਪਾਂ ਹਵੇਲੀ ਆ ਗਏ ਸੀ ਤੇ ਗੱਡੀ ਸਾਫ਼ ਹੋਈ ਜਾਂਦੀ ਆ ਆਪਣੀ। ਤੇ ਇਸ ਤੋਂ ਬਾਅਦ ਗੱਡੀ ਕੱਢਦੇ ਆ। ਇੱਧਰ ਖੜੀਆਂ ਵੱਡੀਆਂ ਗੱਡੀਆਂ। ਕਰਦੇ, ਮਾਰਦੇ ਮਾਰਦੇ, ਕੱਪੜਾ ਮਾਰਦੇ ਮਿੰਟੋ ਮਿੰਟ ਕੱਢੀਏ। ਵਾਹਿਗੁਰੂ ਸੱਚਾ ਪਾਤਸ਼ਾਹ ਦੇ ਬੈਕ। ਹਾਂਜੀ, ਆਪਣਾ ਪੀਤਾ ਤੁਰ ਪਿਆ ਤੇ ਆਪਾਂ ਵੀ ਗੱਡੀ ਕੱਢ ਲਈ ਹਵੇਲੀ ਚੋਂ, ਗੇਟ ਚੋਂ ਕੱਢਦੇ ਆਂ ਬਾਹਰ। ਤੁਰ ਪਿਆ ਆ ਰੂਟਾਵੇਟਰ। ਹਾਂ ਵੀ ਚੋਬਰੋ, ਮੀਂਹ ਲੱਗ ਪਿਆ ਪੈਣ, ਹੋ ਗਈ ਕਰਤੀ ਸ਼ੁਰੂਆਤ ਰੱਬ ਨੇ ਤੇ ਮੀਂਹ ਪੈਣ ਲੱਗ ਪਿਆ। ਕੱਲ ਗੱਡੀ ਤੇ ਜਾਣਾ, ਦਿੱਕਤ ਕੋਈ ਨਹੀਂ ਹੈਗੀ ਕਿ ਮੀਂਹ ਕਾਫੀ ਜ਼ਿਆਦਾ ਆ ਗਿਆ। ਹਾਂਜੀ, ਆਪਾਂ ਪਿੰਡ ਆ ਗਏ ਸੀ ਗੱਡੀ ਲੈ ਕੇ। ਇੱਥੋਂ ਮੋੜ ਕੇ ਗੱਡੀ ਲਾਉਂਦੇ ਆ ਸਾਈਡ ਤੇ, ਤੇ ਕਰਦੇ ਆ ਵੇਟ ਡੈਡੀ ਹੁਣਾਂ ਦੀ। ਹਜੇ ਟਾਈਮ ਲਾ ਦੇਣਾ ਮੇਰੇ ਹਿਸਾਬ ਨਾਲ ਉਹਨਾਂ ਨੇ। ਪਿੰਡੋਂ ਨਿਕਲ ਪਏ ਆਂ, ਬਾਰਿਸ਼ ਬਹੁਤ ਜ਼ਿਆਦਾ ਹੋ ਗਈ ਸ਼ੁਰੂ, ਫੁੱਲ ਬਾਰਿਸ਼ ਹੋ ਰਹੀ ਆ। ਬਾਬਾ ਸਾਹਿਬ, ਫੁੱਲ ਬਾਰਿਸ਼ ਪੈ ਰਿਹਾ ਆ, ਮੀਂਹ ਬਹੁਤ ਜ਼ਿਆਦਾ ਆ ਗਿਆ। ਹਾਂਜੀ, ਆਪਾਂ ਤੁਰ ਪਏ, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਆ ਤੇ ਇਧਰੋਂ ਕਮਲਾ ਪੁੱਠੀ ਸਾਈਡ ਹੀ। ਲਓ ਵੀ ਮੁੰਡਿਓ, ਮੀਂਹ ਦਰਅਸਲ ਹੁਣ ਹੀ ਅਸਲੀ ਆਇਆ, ਦਿਖਦਾ ਹੀ ਕੋਈ ਨਹੀਂ ਅੱਗੇ, ਬਹੁਤ ਜ਼ੋਰ ਦੀ ਵਰ ਰਿਹਾ, ਪੂਰਾ ਹਾਈ ਫਾਈ ਮੀਂਹ ਵਰ ਰਿਹਾ ਇਸ ਟਾਈਮ। ਪਵਾ ਕੇ ਇੱਥੋਂ ਡੀਜ਼ਲ, ਡੀਜ਼ਲ ਆਪਣੇ ਕੋਲ ਥੋੜ੍ਹਾ ਸੀ ਤੇ ਮੈਂ ਕਿਹਾ ਡੀਜ਼ਲ ਪਵਾ ਲਈਏ, ਫਿਰ ਇੱਥੋਂ ਨਿਕਲਦੇ ਆਂ। ਬਾਰਿਸ਼ ਬੂਰਸ਼ ਤਾਂ ਬਹੁਤ ਆ, ਪਾਣੀ ਪੂਣੀ ਪੂਰਾ ਖਲਾ ਗਿਆ ਰੱਬ ਨੂੰ। ਕਰਕੇ ਪੇਮੈਂਟ ਤੇ ਫਿਰ ਆਪਾਂ ਤੁਰਦੇ ਆਂ। ਲਓ ਸਰ।
ਓਕੇ ਭਰਾ। ਆਪਾਂ ਮਿਲਦੇ ਆ ਹੁਣ ਸਿੱਧਾ ਹੀ ਡਾਕਟਰ ਦੇ, ਜਿੱਥੋਂ ਦਵਾਈ ਲੈਣੀ ਆ। ਸ਼ਾਇਦ ਉਦੋਂ ਪਹਿਲਾਂ ਆਪਾਂ ਜੇ ਰੁਕੇ ਤਾਂ ਨਵਤਾਜ ਦੇ ਨਾਨਕੇ ਰੁਕਾਂਗੇ, ਨਹੀਂ ਤੇ ਸਿੱਧਾ ਡਾਕਟਰ ਦੇ ਹੀ ਜਾਵਾਂਗੇ। ਆਪਾਂ ਨਵਤਾਜ ਦੇ ਨਾਨਕੇ ਆ ਗਏ ਸੀਗੇ, ਇੱਥੇ ਰੁਕਣਾ ਸੀਗਾ। ਦਵਾਈ ਲੈਣ ਕਹਿੰਦੇ ਬਾਅਦ ਚ ਚੱਲਦੇ ਆ, ਪਹਿਲਾਂ ਇੱਥੇ ਰੁਕ ਜਾਓ, ਹਜੇ ਟਾਈਮ ਥੋੜਾ ਆ। ਆਹ ਦੇਖ ਲਓ ਟਾਈਮ 8 ਵੱਜ ਕੇ 37 ਮਿੰਟ। ਤੇ ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਤੇ ਉਹ ਸਾਰੇ ਨਿਕਲ ਕੇ ਚੱਲ ਗਏ ਘਰੇ। ਹੁਣ ਇਹ ਤੋਂ ਬਾਅਦ ਆਪਾਂ ਨਿਕਲ ਕੇ ਹੁਣ ਚੱਲਦੇ ਆ ਘਰੇ। ਉੱਥੇ ਅਗਲੇ ਪਹੁੰਚ ਗਏ ਆ, ਆਪਾਂ ਜਾਂਦੇ ਆ। ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਘਰੇ ਆ ਗਏ, ਇੱਧਰ ਬੈਠਾ ਯੁਵਰਾਜ ਡਾਊਨ। ਗੱਡੀ 'ਚ ਆਪਾਂ ਬੈਠ ਗਏ ਆ, ਬਾਕੀ ਆ ਕੇ ਬੈਠਦੇ ਆ ਤੇ ਤੁਰਦੇ ਆ ਇੱਥੋਂ। ਹੁਣ ਜਾਣਾ ਆਪਾਂ ਦਵਾਈ ਲੈਣ ਕਰਨ ਦੀ। ਚੱਲਦੇ ਆ। ਹਾਂਜੀ, ਆਪਾਂ ਚੱਲਦੇ ਆ। ਇੱਧਰ ਦੋ ਸ਼ਖਸ ਮੂੰਹ ਲੁਕੋ ਰਹੇ, ਦੇਖੋ ਕਿਹੜੇ ਕਿਹੜੇ ਆ। ਯੁਵਰਾਜ ਤੇ ਹੋ ਗਿਆ ਸਾਹਮਣੇ ਤੇ ਮੰਮੀ ਨੇ ਮੂੰਹ ਲੁਕੋ ਲਿਆ। ਤੁਰ ਪਏ ਆਪਾਂ, ਠੀਕ ਆ।
ਮੇਰਾ ਫੋਨ ਘਰੇ ਰਹਿ ਗਿਆ।
ਚਲੋ ਤੇ ਨਿਕਲਦੇ ਆ ਹੁਣ।
ਫੋਨ ਵੱਜਦਾ ਰਹਿਣਾ ਵਾ। ਉੱਤੇ ਕਿਹੜਾ ਹੁਣ ਗੱਲ ਕਰਨੀ।
ਜਾਂਦੇ ਹਾਂ ਹੁਣ, ਆਪਾਂ ਜਾਂਦੇ ਹਾਂ ਗੱਡੀ ਮੋੜਨ। ਸਵਾਰੀਆਂ ਆਪਣੀਆਂ ਦਿੱਤੀਆਂ ਆਪਾਂ ਉਤਾਰ, ਤਕਰੀਬਨ ਇੱਥੋਂ ਹੀ ਘੁਮਾ ਦੇਣੀ ਆ। ਦੇਖੀ ਮੈਂ ਇੱਧਰ।
ਬਸ, ਬਸ, ਬਸ।
ਹਾਂਜੀ, ਇੱਧਰ ਜਿੱਥੇ ਕੈਂਪ ਲੱਗਾ ਆ, ਇਹ ਡਾਕਟਰ ਦੀ ਕੋਠੀ, ਇੱਥੇ ਕੈਂਪ ਲੱਗਦਾ ਆ ਤੇ ਸਾਰੇ ਗਏ ਹੋਏ ਅੰਦਰ। ਇੱਧਰ ਸਾਡਾ ਇੱਕ ਸ਼ੇਰ ਖੇਡਦਾ ਪਿਆ ਗੇਮ, ਆਪਾਂ ਇੱਥੇ ਤੁਰੇ ਫਿਰਦੇ ਆ। ਕਹਿੰਦੀ ਇੰਟਰਵਿਊ ਬਿਲਕੁਲ ਸਹੀ। ਥੈਰੇਪੀ ਕਰਾ ਕੇ ਇੱਥੋਂ ਨਿਕਲ ਪਏ ਸੀ ਡਾਕਟਰ ਦਿਓਂ ਤੇ ਚੱਲਦੇ ਆ ਹੁਣ ਘਰੇ ਨਵਤਾਜ ਹੁਣਾਂ ਕੋਲੇ। ਆ ਲੈ ਬਾਈ, ਸਾਰੇ ਜਣੇ ਵੇਖ ਲਓ ਅਸੀਂ ਕਿੱਧਰ ਕਿੱਧਰ ਫਿਰਦੇ ਆ। ਆ ਵੇਖੋ, ਅਸੀਂ ਪਿੰਡ, ਉਸ ਤੋਂ ਬਾਅਦ ਆਪਾਂ ਗਏ ਕਿਸੇ ਦੇ ਘਰੇ ਤੇ ਉਹਨਾਂ ਨਾਲ ਮਿਲਣਾ ਸੀ। ਆਪਾਂ ਇੱਥੋਂ ਲੱਗੇ ਆ ਤੁਰਨ, ਬੈਠ ਗਏ ਸਾਰੇ ਗੱਡੀ 'ਚ ਤੇ ਇਹ ਤੋਂ ਬਾਅਦ ਰੁਕਾਂਗੇ ਮਾਹਲੇ ਜਾ ਕੇ ਭੂਆ ਜੀ ਕੋਲੇ। ਰੁਕਦੇ ਹਾਂ, ਸ਼ਾਇਦ ਉੱਥੇ ਸ਼ਾਇਦ ਹੀ ਰੁਕੀਏ। ਚੱਲਦੇ ਆ ਇੱਥੋਂ। ਮੁੰਡਿਓ, ਆਪਾਂ ਪਿੰਡੋਂ ਨਿਕਲ ਆਏ ਆ, ਹੁਣ ਜਾਂਦੇ ਆ।
ਹਾਂ, ਮਾਖੂ ਪਹੁੰਚ ਗਏ ਆ ਤੇ ਜਾਣਾ ਘਰੇ। ਗੱਡੀ ਹੋ ਗਈ ਕਾਫੀ ਗੰਦੀ, ਜਾ ਕੇ ਇੱਕ ਵਾਰੀ ਧੋਵਾਂਗੇ ਗੱਡੀ, ਫਿਰ ਪਾਣੀ ਪੂਣੀ ਮਾਰ ਕੇ ਗੱਡੀ ਨੂੰ ਫਿਰ ਉਹਨੂੰ ਲਾ ਕੇ। ਹਾਂਜੀ ਦੋਸਤੋ, ਆਪਾਂ ਫਾਈਨਲੀ ਹਵੇਲੀ ਪਹੁੰਚ ਗਏ ਹਾਂ। ਗੱਡੀ ਸਾਈਡ ਥੱਲੇ ਲਾਤੀ ਹੈ ਤੇ ਹੁਣ ਜਾਂਦੇ ਆਪਾਂ ਘਰ ਨੂੰ। ਗੱਡੀ ਆਪਾਂ ਡੱਕਤੀ ਹੈ ਤੇ ਲਾਤੀ ਸਾਈਡ ਥੱਲੇ, ਜਾਂਦੇ ਆ ਘਰ ਨੂੰ। ਲਾ ਕੇ ਗੱਡੀ ਨੂੰ ਪਾਣੀ ਮਾਰਤਾ ਸੀ। ਗੱਡੀ ਚੱਲ ਨਹੀਂ ਸੁੱਕ ਲਈ। ਲਾ ਵੀ ਮੁੰਡਿਓ, ਆ ਗਏ ਆ ਘਰੇ, ਡੱਕਤਾ ਬਾਈਕ ਤੇ ਜਾਂਦੇ ਆ ਆਪਾਂ ਅੰਦਰ। ਤੇ ਆਉਣ ਤੋਂ ਬਾਅਦ ਆਪਾਂ ਆ ਕੇ ਰੈਸਟ ਕੀਤੀ, ਨਹਾ ਨੂਹ ਕੇ ਅੱਧਾ ਘੰਟਾ ਰੈਸਟ ਕਰਕੇ ਹੁਣ ਰੋਟੀ ਪਾਣੀ ਖਾ ਕੇ ਤੇ ਟਾਈਮ ਹੋ ਗਿਆ ਵਾ 10:15 ਦਾ। ਤੇ ਫਾਈਨਲੀ ਹੁਣ ਆਪਾਂ ਫ੍ਰੀ ਆ, ਸੌਣ ਲੱਗੇ ਸੀ। ਤੇ ਅੱਜ ਦਾ ਵਲੌਗ ਆਪਾਂ ਕਰਦੇ ਆ ਖਤਮ। ਮਿਲਦੇ ਆ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸੋ ਬਾਏ।